ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀਆਂ ਨਵੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਸੇਲ ਪਰਚੇਜ ਵਾਸਤੇ ਡੇਲੀ ਪਸ਼ੂ ਆਉਂਦੇ ਰਹਿੰਦੇ ਨੇ, ਗਾਵਾਂ, ਮੱਝਾਂ, ਹਰ ਤਰ੍ਹਾਂ ਦੇ ਜਿਹੜੇ ਪਸ਼ੂ ਆ ਇੱਥੇ ਤੁਹਾਨੂੰ ਮਿਲਣਗੇ। ਕੰਟੈਕਟ ਨੰਬਰ ਆਪਣਾ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two eight two zero two five. ਇੱਕ ਤੁਹਾਨੂੰ ਅੱਜ ਨੀਲੀ ਦੀ ਝੋਟੀ ਵਿਖਾਵਾਂਗੇ। ਪਹਿਲਣ ਝੋਟੀ ਆ, ਬਹੁਤ ਸੋਹਣੀ ਆ, ਨਿੱਕਾ ਸਿੰਗ, ਬਿੱਲੀ ਮਣਕੀ ਅੱਖ, ਪਿੱਛੇ ਫੀਮੇਲ ਕਾਫ ਆ। ਅੱਜ ਜਿਹੜਾ ਇਹਦਾ ਦਸ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਤਾਂ ਮੀਡੀਅਮ ਹਾਈਟ ਆ, ਚੰਗਾ ਪਿੱਠ ਪੁੜਾ ਆ, ਥਣ ਦੀ ਕੁਆਲਿਟੀ ਬਹੁਤ ਸੋਹਣੀ, ਬਿਲਕੁਲ ਪੀੜੀ ਦੇ ਪਾਵਿਆਂ ਵਾਂਗੂ ਜਿਹੜੇ ਇਹਦੇ ਥਣ ਲੱਗੇ ਆ। ਚੈੱਕ ਕਰੋ, ਰੋਕਿਓ ਮਾੜਾ ਵੀਰ ਜੀ, ਆ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਾ, ਇੱਕ ਨੰਬਰ ਚੋਂ ਆਈ ਆ। ਮੋੜਿਓ, ਇਹਦਾ ਫੇਸ ਕੁਆਲਿਟੀ ਦਿਖਾ ਦਈਏ ਥੋੜਾ ਵੀਰਾਂ ਨੂੰ, ਬਹੁਤ ਸੋਹਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਵਾਧੇਬੰਦੀ ਹੋਊਗੀ, ਚੰਗੀ ਹਾਈਟ ਜਿਹੜੀ ਹੈ ਯਾਨੀ ਕਿ ਕਰ ਜੂਗੀ ਇਹ ਪਿੱਛੇ, ਯਾਨੀ ਕਿ ਅਗਲੇ ਸੈਕਿੰਡ ਟਾਈਮਰ ਦੇ ਵਿੱਚ, ਯਾਨੀ ਕਿ ਥਰਡ ਦੇ ਵਿੱਚ ਇੱਕ ਭਾਰੀ ਮੱਝ ਬਣ ਕੇ ਤਿਆਰ ਹੋਊਗੀ। ਯਾਨੀ ਕਿ ਜਿਹੜੀ ਇਹਦੀ ਕੁਆਲਿਟੀ ਆ ਚੰਗੀ ਆ। ਬਾਕੀ ਇੱਥੇ ਨਵੇਂ ਪਸ਼ੂ ਵੀ, ਪੁਰਾਣੇ ਵੀ, ਹਰ ਤਰ੍ਹਾਂ ਦੇ ਪਸ਼ੂ ਜਿਹੜੇ ਆ ਇੱਥੇ ਫਾਰਮ ਤੇ ਤੁਹਾਨੂੰ ਮਿਲਦੇ ਰਹਿਣਗੇ। ਤੋਕੜਾਂ, ਗੱਬਣਾ, ਔਂਸਰ ਝੋਟੀਆਂ, ਖਾਸ ਕਰਕੇ ਨੀਲੀ ਰਾਵੀ ਦੇ ਪਸ਼ੂ ਜਿਹੜੇ ਆ ਨਿਕਲਦੇ ਰਹਿੰਦੇ ਆ। ਬਿਲਕੁਲ ਇਹਦੇ ਵਿੱਚੋਂ ਆਪਾਂ ਝੋਟੀ ਚੋਂ ਨੀਲੀ ਦੇ ਬੱਚੇ ਜਿਹੜੇ ਚੰਗੇ ਪਾ ਸਕਦੇ ਆ। ਬੱਗੀ ਮੋਛਾ, ਬਿੱਲੀ ਮਣਕੀ ਅੱਖ ਆ ਤੇ ਹਰ ਪੱਖ ਜਿਹੜਾ ਨੀਲੀ ਵਾਲਾ ਇਹਨੂੰ ਲੱਗਾ ਆ ਤੇ ਠੰਡੀ ਸੀਲ ਆ। ਬਾਕੀ ਪਿੱਛੇ ਜਿਹੜੀ ਆ ਫੀਮੇਲ ਕਾਫ ਆ, ਚੈੱਕ ਕਰੋ, ਬਹੁਤ ਸੋਹਣੀ ਆ। ਬਾਕੀ ਜਿਹੜਾ ਇਸ ਟਾਈਮ ਇਹਦੇ ਥੱਲੇ ਮਿਲਕ ਆ ਜਿਹੜਾ ਕਰੀਬ ਸੱਤ ਤੋਂ ਅੱਠ ਲੀਟਰ ਜਿਹੜਾ ਰੈਡੀ ਆ, ਤਾਂ ਕਰੀਬ ਦਸ ਲੀਟਰ ਦੀ ਜਿਹੜੀ ਇਹ ਚੁਆਈ ਕਰਾ ਦੂਗੀ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।